ਹਲਕਾ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਐਮਐਲਏ ਡੇਰਾਬੱਸੀ द्वारा लगातार चुनावी प्रचार किया जा रहा है और साथ ही साथ आम आदमी के परिवार को बढ़ाने की कवायद को उन्होंने जारी रखा हुआ है। और क्या कहा हलका विधायक सरदार कुलजीत सिंह रंधावा ने, जानने के लिए जुड़े रहें news seven के साथ।
ਪ੍ਰੇਮ ਤੋਂ ਤਾਂ
ਸਰ, ਅੱਜ ਜੁਆਇਨਿੰਗ ਹੋਈ ਹੈ ਐਡੇ ਵੱਡੇ ਪੱਧਰ ਤੇ, ਕੀ ਕਹਿਣਾ ਸਰ?
ਅ, ਮੈਂ ਤਾਂ ਅੱਜ ਦੀ ਜੁਆਇਨਿੰਗ ਦਾ ਜਿਹੜਾ ਸਿਹਰਾ ਹੈ, ਉਹ ਮੁਬਾਰਕਪੁਰ ਨਿਵਾਸੀਆਂ ਨੂੰ ਤੇ ਆਪਣੇ ਛੋਟੇ ਭਰਾ, ਮੈਂ ਤਾਂ ਨੀਟੂ ਰਾਣਾ ਹੀ ਕਹਾਂਗਾ, ਮੇਰੇ ਵਾਸਤੇ ਤਾਂ ਅੱਜ ਵੀ ਨੀਟੂ ਹੈ। ਤੇ ਇਹਦੇ ਆਮ ਆਦਮੀ ਪਾਰਟੀ ਦਾ ਜਿਹੜਾ ਜੁਆਇਨ ਕਰਨਾ, ਇਹਨੇ ਇਕੱਲਾ ਆਮ ਆਦਮੀ ਪਾਰਟੀ ਜੁਆਇਨ ਨਹੀਂ ਕੀਤੀ, ਇਹਨੇ ਰਾਣਾ ਪਰਿਵਾਰ ਨੂੰ, ਰਾਣਾ ਬਰਾਦਰੀ ਨੂੰ ਇੱਕ ਸੁਨੇਹਾ ਦਿੱਤਾ ਕਿ ਰਾਣਾ ਪਰਿਵਾਰ ਸ਼ੁਰੂ ਤੋਂ ਹੀ ਆਮ ਆਦਮੀ ਪਾਰਟੀ ਦੀ ਮਦਦ ਵੀ ਕਰਦੇ ਰਹੇ ਨੇ ਔਰ ਸਾਡੇ ਹਮਾਇਤੀ ਰਹੇ, ਔਰ ਖਾਸ ਕਰ ਇਹਨਾਂ ਦੇ ਬਜ਼ੁਰਗਾਂ ਤੋਂ ਲੈ ਕੇ ਮੇਰੀਆਂ ਤਿੰਨ ਪੀੜ੍ਹੀਆਂ ਤੋਂ ਲੈ ਕੇ ਇਸ ਰਾਣੇ ਪਰਿਵਾਰ ਨਾਲ, ਮੇਰੇ ਬਾਬਾ ਜੀ ਦੇ ਨਾਲ, ਮੇਰੇ ਪਿਤਾ ਜੀ ਨਾਲ, ਉਦੋਂ ਬਾਅਦ ਤੀਹ ਸਾਲ ਮੇਰੇ ਇਹਨਾਂ ਨਾਲ ਪਰਿਵਾਰਾਂ ਦੇ ਸਾਰਿਆਂ ਦੇ ਨਿਕਲੇ ਆ। ਔਰ ਮੈਨੂੰ ਅੱਜ ਘੱਟੋ ਘੱਟ ਇਹਨਾਂ ਨੇ ਦਸ ਪਰਸੈਂਟ, ਪੰਦਰਾਂ ਵੀਹ ਪਰਸੈਂਟ ਮੈਨੂੰ ਅੱਜ ਅੱਜ ਵੋਟ ਬੈਂਕ ਦਾ ਵੀ ਔਰ ਦਿਲੀ ਤੌਰ ਤੇ ਮੇਰੀਆਂ ਬਾਹਾਂ ਬਣ ਕੇ ਨੀਟੂ ਨਾਲ ਕੰਮ ਕਰੂਗਾ। ਮੈਂ ਬਹੁਤ ਦੇਰ ਤੋਂ ਇਹ ਉਡੀਕ ਕਰ ਰਿਹਾ ਸੀਗਾ, ਲੇਕਿਨ ਵਿਚਾਰਿਆਂ ਨੇ ਮੇਰੇ ਦੀ ਤਰ੍ਹਾਂ ਬੜਾ ਲੰਬਾ ਸਮਾਂ ਪੈਂਤੀ ਚਾਲੀ ਸਾਲ ਕਾਂਗਰਸ ਦੇ ਵਿੱਚ ਕਾਂਗਰਸ ਕਾਂਗਰਸ ਕਰਕੇ ਹਾਲ ਅਲਾਪਿਆ, ਲੇਕਿਨ ਕਾਂਗਰਸ ਨੇ ਦਿੱਤਾ ਕੀ ਹੈ? ਪਰਚੇ, ਝੂਠੇ ਕੇਸ ਕਰਨੇ ਔਰ ਬਹੁਤ ਨਜਾਇਜ਼ ਤਰ੍ਹਾਂ ਇਹਨਾਂ ਪਰਿਵਾਰਾਂ ਨੂੰ ਤੰਗ ਕੀਤਾ ਗਿਆ। ਔਰ ਮੈਂ ਤੁਹਾਡੇ ਨਾਲ ਚੈਨਲਾਂ ਦੇ ਥਰੂ ਕਹਿਣਾ ਚਾਹੁੰਦਾ, ਕਾਂਗਰਸ ਦੇ ਤੇ ਤੁਰੇ ਫਿਰਦੇ ਆ ਵੀ ਤੁਹਾਨੂੰ ਪਹਿਲਾਂ ਤਾਂ ਕਾਕਾ ਜੀ ਲੋਕਾਂ ਨੇ ਪੰਜ ਸੱਤ ਵਾਰੀ ਹਰਾ ਕੇ ਹਲਕੇ ਚੋਂ ਨਕਾਰ ਦਿੱਤਾ, ਹੁਣ ਲੋਕਾਂ ਦਾ ਜੋਕ ਬਣ ਕੇ ਲੋਕਾਂ ਦਾ ਖੂਨ ਨਾ ਚੂਸੋ। ਐਸੇ ਤੇਰਾਂ ਜ਼ੀਰੋ ਦਾ ਜਿਹੜਾ ਭਗਵੰਤ ਮਾਨ ਸਾਹਿਬ ਦਾ ਇੱਕ ਉਹਨਾਂ ਨੇ ਸੁਨੇਹਾ ਦਿੱਤਾ ਪੰਜਾਬ 'ਚੋਂ, ਤੇਰਾਂ ਜ਼ੀਰੋ ਹੀ ਹੋਊਗਾ। ਔਰ ਡੇਰਾਬੱਸੀ ਦੀ ਜਿਹੜੀ ਕੌਂਸਟੀਚੁਐਂਸੀ ਆ, ਉਹ ਪਟਿਆਲਾ ਲੋਕ ਸਭਾ ਹਲਕੇ ਦੇ ਵਿੱਚੋਂ ਸਭ ਤੋਂ ਵੱਧ ਲੀਡ ਨਾਲ ਡੇਰਾਬੱਸੀ ਹਲਕਾ ਹੀ ਐਮਪੀ ਜਿਤਾ ਕੇ ਵਿਧਾਨ ਸਭਾ ਵੱਲੋਂ ਹੋਏ ਨੇ। ਦੋ ਸਾਲ ਤੋਂ ਬਾਅਦ ਮੇਰੇ ਮਾਨ ਸਾਹਿਬ ਸਰਕਾਰ ਨੇ ਬਿਜਲੀ ਬਿੱਲ ਮਾਫ, ਇੰਨੀਆਂ ਨੌਕਰੀਆਂ, ਇੰਨੀਆਂ ਇੰਨੇ ਟੀਚਰ ਭਰਤੀ ਹੋ ਗਏ ਮੇਰੇ ਹਲਕੇ ਦੇ ਵਿੱਚੋਂ, ਜੱਜ ਤੱਕ ਭਰਤੀ ਹੋ ਗਏ ਮੇਰੇ ਹਲਕੇ ਵਿੱਚੋਂ, I S ਕਈ ਕਰਕੇ ਨਿਕਲ ਗਏ। ਅੱਜ ਹਲਕੇ ਜਿਹੜੇ ਇੰਨੇ ਮੁਹੱਲਾ ਕਲੀਨਿਕ ਬਣੇ, ਇੰਨੇ ਕੰਮ ਮਾਨ ਸਾਹਿਬ ਨੇ ਕੀਤੇ ਆ। ਕੇਜਰੀਵਾਲ ਸਾਹਿਬ ਦਾ ਸੁਨੇਹਾ ਪੰਜਾਬ ਦੇ ਘਰ ਘਰ ਦੇ ਗਿਆ, ਜਿਹੜਾ ਕੇਜਰੀਵਾਲ ਸਾਹਿਬ ਨੂੰ ਅਰੈਸਟ ਕਰਕੇ ਜੇਲ੍ਹ ਦੇ ਅੰਦਰ ਕੀਤਾ ਗਿਆ, ਇਹਦੇ ਕਰਕੇ ਸਾਰੇ ਭਾਰਤ ਦੇ ਲੋਕ ਦੁਖੀ।